ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਨਿਰੰਕਾਰੀ ਗੁਰਬਚਨ ਸਿੰਘ ਦਾ ਕਤਲ ਕੀਤਾ ਸੀ। ਰੋਸ ਸੀ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰਦਾ ਔਰ ਜਿਹੜਾ ਉੱਨੀ ਸੌ ਅਠੱਤਰ ਵਾਲਾ ਕਾਂਡ ਵਾਪਰਿਆ ਸੀ, ਉਹਦੇ ਵਜੋਂ ਇਹ ਸਭ ਕੁਝ ਹੋਇਆ ਸੀ। ਬੜਾ ਮਾਣ ਸਤਿਕਾਰ ਕੌਮ ਨੇ ਬਖਸ਼ਿਆ ਸੀ, ਸਿੰਘ ਸਾਹਿਬ ਬਣਾਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਾਇਆ। ਤੇ ਉਹਨਾਂ ਦੀ ਇੱਕ ਛੋਟੀ ਜਿਹੀ ਕਲਿੱਪ ਜਿਹੜੀ ਹੈ, ਇੱਕ ਫੋਟੋ ਕਹਿ ਲਈਏ, ਵਾਇਰਲ ਹੋਈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਿਰੇ ਦਾ ਗਲੱਕ ਵਿਰਸਾ ਸਿੰਘ ਵਲਟੋਹਾ ਦੇ ਘਰ ਗਏ ਜਾਂ ਕਿਤੇ ਹੋਰ ਮਿਲੇ, ਉਹਨਾਂ ਨਾਲ ਇੱਕ ਫੋਟੋ ਉਹਨਾਂ ਦੀ ਵਾਇਰਲ ਹੋਈ। ਤੇ ਬਾਅਦ ਵਿੱਚ ਉਹਨਾਂ ਨੇ ਇੱਕ ਆਪਣੀ ਪੋਸਟ ਪਾਈ, ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਸਾਹਿਬ ਨੇ, ਕਹਿੰਦੇ ਮੈਂ ਬਾਦਲਾਂ ਦੀ ਜੁੰਡਲੀ ਦੇ ਨਾਲ ਨਾ ਪਹਿਲਾਂ ਸਹਿਮਤ ਸੀ, ਨਾ ਹੁਣ ਸਹਿਮਤ ਹਾਂ। ਇਹ ਉਹਨਾਂ ਲੋਕਾਂ ਨੂੰ ਕਿਹਾ ਜਿਹੜੇ ਇਤਰਾਜ਼ ਕਰਦੇ ਸੀ ਕਿ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਕਿਉਂ ਮਿਲੇ। ਅੱਛਾ, ਮੈਂ ਇੱਕ ਇੱਥੇ ਬੇਨਤੀ ਕਰਨੀ ਹੈ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ, ਤੁਸੀਂ ਜਿੱਥੇ ਮਰਜ਼ੀ ਜਾਓ, ਬਾਦਲਾਂ ਦੇ ਨਾਲ ਹੱਥ ਮਿਲਾ ਲਓ, ਭਾਵੇਂ ਨਿਰੰਕਾਰੀਆਂ ਦੇ ਨਾਲ ਸਾਂਝ ਪਾ ਲਓ, ਜਿੱਥੇ ਵੀ ਜਾਣਾ ਜਾਓ, ਤੁਹਾਨੂੰ ਖੁੱਲ੍ਹ ਹੈ, ਤੁਹਾਡੇ ਤੇ ਕੋਈ ਗੁੱਸਾ ਗਿਲਾ ਨਹੀਂ, ਤੁਹਾਨੂੰ ਆਜ਼ਾਦੀ ਹੈ। ਪਰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਕਿ ਬਾਦਲਾਂ ਦੀ ਜੁੰਡਲੀ ਨਾਲ ਸਾਡਾ ਕੋਈ ਮਤਲਬ ਨਹੀਂ, ਵਿਰਸਾ ਸਿੰਘ ਵਲਟੋਹਾ ਤਾਂ ਸਿਰੇ ਦਾ ਗਲੱਕ ਹੈ, ਉਹਦੇ ਨਾਲ ਉਹ ਫੋਟੋ ਕਿਉਂ ਆ ਗਈ? ਉੱਥੇ ਜਾਣ ਦਾ ਮਕਸਦ ਕੀ ਸੀ ਜਾਂ ਉਹ ਤੁਹਾਡੇ ਕੋਲੇ ਆਏ? ਜਦੋਂ ਕੌਮ ਦੇ ਘੜੰਮ ਚੌਧਰੀਆਂ ਦੀ ਗੱਲ ਕੀਤੀ ਜਾਂਦੀ ਹੈ ਨਾ, ਉਦੋਂ ਕਈ ਵਾਰੀ ਇਦਾਂ ਕਹਿ ਕੇ ਪਾਸਾ ਵੱਟ ਲਿਆ ਜਾਂਦਾ ਕਿ ਦਾਲ ਵਿੱਚ ਕਾਲਾ ਲੱਗਦਾ ਹੈ। ਜਦੋਂ ਇਦਾਂ ਦੀਆਂ ਫੋਟੋਆਂ ਵਾਇਰਲ ਹੁੰਦੀਆਂ ਨੇ, ਉਦੋਂ ਤਾਂ ਇਦਾਂ ਲੱਗਦਾ ਵੀ ਦਾਲ ਸਾਰੀ ਕਾਲੀ ਹੈ। ਤੁਸੀਂ ਆਪਣੀ ਪਦਵੀ ਲਈ, ਕੁਰਸੀ ਲਈ, ਵੋਟਾਂ ਦੀ ਖਾਤਰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਹੈ, ਭਾਵੇਂ ਸਰਸੇ ਵਾਲੇ ਬਲਾਤਕਾਰੀ ਕੋਲੇ ਵਗ ਜਾਓ, ਨਿਰੰਕਾਰੀ ਕੋਲੇ ਵਗ ਜਾਓ, ਜਿੱਥੇ ਵੀ ਜਾਣਾ ਵਗ ਜਾਓ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਪਰ ਜਿਹੜੀ ਰੜਕ ਹੁੰਦੀ ਸੀ, ਬੜਕ ਹੁੰਦੀ ਸੀ, ਉਹ ਅਰਾਜਨੀਤਿਕ ਲੋਕਾਂ ਨੇ ਬਿਲਕੁਲ ਰੋਲ ਕੇ ਰੱਖਤੀ।
ਕਈ ਵਾਰੀ ਸ਼ੱਕ ਪੈਦਾ ਹੁੰਦਾ ਵੀ ਜਦੋਂ ਨਿਰੰਕਾਰੀ ਗੁਰਬਚਨੇ ਦਾ ਤੁਸੀਂ ਕਤਲ ਕੀਤਾ ਸੀ, ਉਹ ਕੀਤਾ ਵੀ ਸੀ ਜਾਂ ਉਦਾਂ ਹੀ ਰੌਲਾ ਪਾ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡ ਕੇ ਮਸ਼ਹੂਰ ਹੋ ਗਏ? ਕਈ ਵਾਰੀ ਇਦਾਂ ਵੀ ਲੱਗਦਾ ਕਿਉਂਕਿ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ ਉਸ ਵਕਤ, ਜਦੋਂ ਤੁਹਾਨੂੰ ਪੇਸ਼ ਕੀਤਾ ਸੀ ਪੁਲਿਸ ਦੇ, ਤੇ ਫਿਰ ਤੁਹਾਨੂੰ ਸਜ਼ਾ ਹੋ ਗਈ ਸੀ, ਜੇਲ੍ਹ ਕੱਟ ਕੇ ਬਾਹਰ ਆਏ, ਭਿੰਡਰਾਂ ਵਾਲੇ ਨੇ ਕਿਹਾ ਸੀ ਸੋਨੇ ਨਾਲ ਤੋਲੂੰਗਾ, ਬੜਾ ਕੁਛ ਉੱਥੋਂ ਹੋਇਆ ਸੀ। ਪਰ ਜਦੋਂ ਤੁਸੀਂ ਇਹੋ ਜਿਹੀਆਂ ਬਚਕਾਨੀਆਂ ਜਿਹੀਆਂ ਗੱਲਾਂ ਕਰਦੇ ਹੋ ਕਿ ਮੈਂ ਬਾਦਲਾਂ ਦੀ ਜੁੰਡਲੀ ਨਾਲ ਜੁੰਡਲੀ ਦੇ ਨਾਲ ਨਾ ਪਹਿਲਾਂ ਸਹਿਮਤ ਸੀ ਨਾ ਹੁਣ ਸਹਿਮਤ ਹਾਂ, ਅਗਲੇ ਇਹ ਨਹੀਂ ਕਹਿੰਦੇ ਵੀ ਤੁਸੀਂ ਬਾਦਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ ਹੋ। ਸਵਾਲ ਕਰਨ ਵਾਲੇ ਕਹਿੰਦੇ ਵੀ ਜਿਹੜੀ ਵਿਰਸੇ ਵਲਟੋਹੇ ਨਾਲ ਫੋਟੋ ਵਾਇਰਲ ਹੋਈ ਹੈ ਉਹਦਾ ਕਾਰਨ ਕੀ ਹੈ, ਗੱਲ ਉਹ ਕਹਿਣੀ ਸੀ। ਇਹ ਕੋਈ ਜਵਾਬ ਥੋੜੀ ਹੈ ਪੋਸਟ ਪਾ ਕੇ ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜਤੀ ਕਿ ਮੇਰਾ ਬਾਦਲਾਂ ਦੀ ਜੁੰਡਲੀ ਨਾਲ ਕੋਈ ਲੈਣਾ ਦੇਣਾ ਨਹੀਂ। ਸਵਾਲ ਤੁਹਾਨੂੰ ਅਗਲੇ ਨੇ ਫੋਟੋ ਵਾਇਰਲ ਕਰਕੇ ਇਹ ਕੀਤਾ ਸੀ ਵੀ ਆਹ ਵਿਰਸਾ ਸਿੰਘ ਵਲਟੋਹਾ ਤੁਹਾਡੇ ਨਾਲ ਖੜਾ ਕੀ ਕਰਦਾ ਹੈ। ਸਵਾਲ ਇਹ ਹੈ, ਤੁਸੀਂ ਬਾਦਲਾਂ ਨਾਲ ਅੰਦਰ ਖਾਤੇ ਚਾਹ ਦਾ ਕੱਪ ਸਾਂਝਾ ਕਰਦੇ ਹੋ, ਨਹੀਂ ਕਰਦੇ, ਦੁਬਾਰਾ ਜਥੇਦਾਰ ਦੀ ਲੋੜ ਹੈ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ ਹੈ, ਜਿਹੜੀਆਂ ਵੋਟਾਂ ਵਗੈਰਾ ਤੁਸੀਂ ਬਣਾਉਂਦੇ ਫਿਰਦੇ ਹੋ। ਸਵਾਲ ਤਾਂ ਇਹ ਨੇ। ਹੁਣ ਸਮਝ ਇਹ ਆਉਂਦੀ ਆ ਲੋਕਾਂ ਨੂੰ ਵੀ ਇਹ ਜਿੰਨੇ ਵੀ ਵੱਡੇ ਵੱਡੇ ਸੂਰਮੇ ਅਖਵਾਉਂਦੇ ਸੀ ਆਪਣੇ ਆਪ ਨੂੰ, ਇਹਨਾਂ ਦਾ ਕੌਮ ਨਾਲ ਮਜ਼ਹਬ ਨਾਲ ਕੋਈ ਲਾਗਾ ਦੇਗਾ ਨਹੀਂ, ਇਹਨਾਂ ਦਾ ਮਤਲਬ ਕੁਰਸੀ ਨਾਲ ਪਦਵੀ ਨਾਲ ਹੈ। ਹੁਣ ਤਰਲੋ ਮੱਛੀ ਜਥੇਦਾਰ ਕਿਉਂ ਹੋ ਰਹੇ ਨੇ? ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਲੜੀਏ, ਉਧਰ ਕੋਈ ਗੱਲ ਬਣੇ, ਜੇ ਨਾ ਬਣੀ ਤਾਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਫੋਟੋ ਕਰਾਉਣ ਤੋਂ ਮਤਲਬ ਇਹ ਹੁੰਦਾ ਵੀ ਸ਼ਾਇਦ ਜਥੇਦਾਰੀ ਲਈ ਆਫਰ ਦੁਬਾਰਾ ਆ ਜੇ। ਗੱਲ ਤਾਂ ਇਹ ਹੈ। ਅੱਛਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਬਾਦਲਾਂ ਕੋਲੇ ਕਿਉਂ ਗਏ, ਵਿਰਸੇ ਵਲਟੋਹੇ ਕੋਲੇ ਕਿਉਂ ਗਏ। ਮੈਂ ਤਾਂ ਜਿਹੜੀ ਉਹ ਛੋਟੀ ਜਿਹੀ ਫੋਟੋ ਵਾਇਰਲ ਹੋਈ ਹੈ ਉਹ ਤੇ ਗੱਲ ਕੀਤੀ ਹੈ। ਮੇਰੇ ਵੱਲੋਂ ਜੇ ਮੇਰੀ ਕੋਈ ਪਾਵਰ ਹੈ, ਮੈਂ ਤਾਂ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ ਕੁਛ ਵੀ ਨਹੀਂ। ਇਹ ਵੀਡੀਓ ਸੁਣ ਕੇ ਤੁਹਾਡੇ ਜਿਹੜੇ ਸਮਰਥਕ ਹੋਣਗੇ, ਭੇਡਾਂ ਹੋਣਗੀਆਂ, ਗਾਲਾਂ ਜ਼ਰੂਰ ਕੱਢਣਗੀਆਂ ਵੀ ਬੂਟਾ ਸਿੰਘ ਕੀ ਬਕਵਾਸ ਕਰਦਾ, ਇਹ ਚਵਲ ਮਾਰਦਾ, ਇਹੀ ਕਹਿਣਾ, ਉਹ ਤਾਂ ਕਹੀ ਜਾਣਗੇ, ਕੋਈ ਵੱਡੀ ਗੱਲ ਨਹੀਂ। ਜਦੋਂ ਇਹ ਕਿਹਾ ਜਾਂਦਾ ਨਾ ਪੰਥ ਦੀ ਮਹਾਨ ਸ਼ਖਸੀਅਤ, ਇਹ ਕਿਹਾ ਜਾਂਦਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਖਾਲਸਾ, ਨਿਰੰਕਾਰੀ ਗੁਰਬਚਨ ਨੂੰ ਸੋਧਾ ਲਾਉਣ ਵਾਲੇ ਵਿਰਸਾ ਸਿੰਘ ਵਲਟੋਹਾ ਦੇ ਨਾਲ ਖੜ ਕੇ ਫੋਟੋ ਕਰਾਉਂਦੇ ਆ। ਅੱਛਾ ਜਥੇਦਾਰ ਜੀ, ਜਿਹੜੀਆਂ ਭੇਡਾਂ ਨੇ ਨਾ, ਤੁਸੀਂ ਜਿੱਥੇ ਮਰਜ਼ੀ ਖੜ ਕੇ ਫੋਟੋ ਲਹਾ ਲਓ, ਉਹਨਾਂ ਨੇ ਤੁਹਾਨੂੰ ਮਹਾਨ ਸ਼ਖਸੀਅਤ ਹੀ ਕਹਿਣਾ। ਇਹ ਤੁਹਾਨੂੰ ਕੱਲਿਆਂ ਨੂੰ, ਸਾਰਿਆਂ ਨੂੰ ਕਹਿੰਦੇ ਨੇ, ਕਿਉਂਕਿ ਸਭ ਦੀਆਂ ਭੇਡਾਂ ਜਿਹੜੀਆਂ ਪੰਜਾਬ ਦੇ ਵਿੱਚ ਕੌਮ ਨੂੰ ਬਰਬਾਦ ਕਰਨ ਵਾਸਤੇ ਤੁਰੀਆਂ ਹੋਈਆਂ ਨੇ, ਉਹਨਾਂ ਨੇ ਕੋਈ ਸਮਝਣਾ ਤਾਂ ਹੁੰਦਾ ਨਹੀਂ ਕੁਛ। ਮਹਾਨ ਸ਼ਖਸੀਅਤ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਮਹਾਨ ਹੈ, ਇਹੀ ਕਹਿਣਾ, ਜਾਂ ਫਿਰ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਿਨ੍ਹਾਂ ਦੇ ਜਥੇਦਾਰ ਗਿਆਨੀ ਰਣਜੀਤ ਸਿੰਘ ਖਾਲਸਾ ਸਾਬਕਾ ਜਥੇਦਾਰ ਨੇ। ਭੇਡਾਂ ਦੀ ਪਰਵਾਹ ਨਾ ਕਰੋ, ਜਿੱਥੇ ਮਰਜ਼ੀ ਖੜ ਜਾਓ, ਭਾਵੇਂ ਬਲਾਤਕਾਰੀ ਸੌਦੇ ਸਾਧ ਕੋਲੇ ਵਗ ਜਾਓ, ਭਾਵੇਂ ਨਿਰੰਕਾਰੀ ਗੁਰਬਚਨੇ ਦੇ ਕੋਲ ਵਗ ਜਾਓ, ਠੀਕ ਹੈ, ਤੇ ਭਾਵੇਂ ਬਾਦਲਾਂ ਕੋਲੇ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ, ਭੇਡਾਂ ਨੇ ਮਹਾਨ ਸ਼ਖਸੀਅਤ ਹੀ ਕਹਿਣਾ ਤੁਹਾਨੂੰ, ਇਹ ਫਿਕਰ ਨਾ ਕਰੋ। ਨਾ ਕਿਸੇ ਨੂੰ ਸੈਟੀਸਫਾਈ ਕਰਾਓ। ਮੈਂ ਤਾਂ ਜੀ ਬਾਦਲਾਂ ਦੇ ਨਾਲ ਪਹਿਲਾਂ ਨਾ ਸੀ, ਨਾ ਹੁਣ ਹਾਂ। ਤੇ ਫੋਟੋ ਕਿਹਦੇ ਨਾਲ ਲਹਾਈ ਹੈ, ਉਹਦੇ ਬਾਰੇ ਕੋਈ ਜਵਾਬ ਦੇਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।